ਤੇ ਸਰ, ਕਿੰਨੇ ਦਿਨਾਂ ਵਿੱਚ ਆਇਆ ਵੀਜ਼ਾ?
ਮੇਰਾ ਵੀਜ਼ਾ ਚੌਵੀ ਡੇਜ਼ ਦੇ ਅੰਦਰ ਆ ਗਿਆ ਜੀ।
ਇਸ ਤੋਂ ਪਹਿਲਾਂ ਰਿਫਿਊਜ਼ਲ ਗੈਪ ਹੈਗਾ ਤੁਹਾਡਾ ਕੋਈ?
ਹਾਂਜੀ, ਮੇਰੀ ਇੱਕ ਰਿਫਿਊਜ਼ਲ ਹੈ ਅਤੇ ਤਿੰਨ ਸਾਲਾਂ ਦਾ ਗੈਪ।
ਹੈਗੀ ਸੀ ਉਮੀਦ ਕਿ ਵੀਜ਼ਾ ਆ ਜਾਏਗਾ?
ਉਮੀਦ ਤਾਂ ਸੀਗੀ ਜੀ, ਪਰ ਘੱਟ ਸੀ।
Vision Group ਬਾਰੇ ਕਿਵੇਂ ਪਤਾ ਲੱਗਿਆ?
Vision Group ਬਾਰੇ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਸੁਜੈਸਟ ਕੀਤਾ ਸੀ ਜੀ, ਉਹਨਾਂ ਨੇ ਵੀ ਉਰੋਂ ਹੀ ਅਪਲਾਈ ਕੀਤਾ ਸੀ।
ਸਟਾਫ ਬਾਰੇ ਕੀ ਕਹੋਗੇ Vision Group?
ਸਟਾਫ ਬਹੁਤ ਜੀ ਫਰੈਂਡਲੀ ਆ ਅਤੇ ਜਦੋਂ ਬਹੁਤ ਵਧੀਆ ਗਾਈਡ ਕੀਤਾ ਜਦੋਂ ਅਸੀਂ ਪਹਿਲੀ ਵਾਰ ਆਏ ਸੀਗੇ ਸਾਨੂੰ। Thank you ਜੀ ਆਲ Vision Group ਦਾ।
ਇੱਕ ਵਾਰ ਫੇਰ ਲੈ ਕੇ ਪਹੁੰਚੇ ਹਾਂ ਤੁਹਾਨੂੰ Vision Group. Vision Group ਅੱਜ ਕੱਲ੍ਹ ਬੜਾ ਹੀ ਮਸ਼ਹੂਰ ਹੋ ਚੁੱਕਿਆ ਹੈ ਵੀਜ਼ਾ ਲਵਾਉਣ ਦੇ ਵਿੱਚ ਤੇ ਨੌਜਵਾਨਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ। ਤਾਂ ਇੱਕ ਨੌਜਵਾਨ ਮੌਜੂਦ ਆ ਤੇ ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, ਨਾਮ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਸਿੰਘ ਹੈ ਜੀ, ਪਿੰਡ ਕੁਲੀ ਕਲਾਂ ਤੋਂ ਜੀ।
ਕਿੱਥੋਂ ਆਏ ਹੋ? ਅੱਛਾ, ਤੇ ਸਰ, ਕਿੰਨੇ ਦਿਨਾਂ ਵਿੱਚ ਆਇਆ ਵੀਜ਼ਾ?
ਮੇਰਾ ਵੀਜ਼ਾ ਚੌਵੀ ਡੇਜ਼ ਦੇ ਅੰਦਰ ਆ ਗਿਆ ਜੀ।
ਚੌਵੀ ਡੇਜ਼ ਦੇ ਵਿੱਚ ਵੀਜ਼ਾ ਆ ਗਿਆ। ਇਸ ਤੋਂ ਪਹਿਲਾਂ ਰਿਫਿਊਜ਼ਲ ਗੈਪ ਹੈਗਾ ਤੁਹਾਡਾ ਕੋਈ?
ਹਾਂਜੀ, ਮੇਰੀ ਇੱਕ ਰਿਫਿਊਜ਼ਲ ਹੈ ਅਤੇ ਤਿੰਨ ਸਾਲਾਂ ਦਾ ਗੈਪ।
ਇੱਕ ਰਿਫਿਊਜ਼ਲ ਹੈ ਤੇ ਤਿੰਨ ਸਾਲ ਦਾ ਗੈਪ ਹੈ। ਹੈਗੀ ਸੀ ਉਮੀਦ ਕਿ ਵੀਜ਼ਾ ਆ ਜਾਏਗਾ?
ਉਮੀਦ ਤਾਂ ਸੀਗੀ ਜੀ, ਪਰ ਘੱਟ ਸੀ।
Vision Group ਬਾਰੇ ਕਿਵੇਂ ਪਤਾ ਲੱਗਿਆ?
Vision Group ਬਾਰੇ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਸੁਜੈਸਟ ਕੀਤਾ ਸੀ ਜੀ, ਉਹਨਾਂ ਨੇ ਵੀ ਉਰੋਂ ਹੀ ਅਪਲਾਈ ਕੀਤਾ ਸੀ।
ਜਿਵੇਂ ਤਿੰਨ ਸਾਲ ਦਾ ਗੈਪ ਸੀ, ਪਹਿਲਾਂ ਵੀ ਰਿਫਿਊਜ਼ਲ ਸੀ, ਜੋ Vision Group ਆਏ ਸੀ, ਲੱਗਦਾ ਸੀ ਪਹਿਲੀ ਵਾਰ ਕਿ ਆ ਜਾਏਗਾ ਵੀਜ਼ਾ ਪਹਿਲੀ ਵਾਰ 'ਚ?
ਹਾਂਜੀ ਜੀ, ਉਮੀਦ ਜੀ ਮੈਂ ਦੱਸਿਆ ਹੈਗੀ ਤਾਂ ਸੀਗੀ ਜੀ।
ਸਟਾਫ ਬਾਰੇ ਕੀ ਕਹੋਗੇ Vision Group?
ਸਟਾਫ ਬਹੁਤ ਜੀ ਫਰੈਂਡਲੀ ਆ ਅਤੇ ਜਦੋਂ ਬਹੁਤ ਵਧੀਆ ਗਾਈਡ ਕੀਤਾ ਜਦੋਂ ਅਸੀਂ ਪਹਿਲੀ ਵਾਰ ਆਏ ਸੀਗੇ ਸਾਨੂੰ। Thank you ਜੀ ਆਲ Vision Group ਦਾ।
Vision Group ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ? ਹੁਣ ਤੁਹਾਡਾ ਤਾਂ ਵੀਜ਼ਾ ਆ ਗਿਆ ਹੈ, ਹੋਰ ਵੀ ਵੀਜ਼ੇ ਲਵਾਉਣੇ ਹੁੰਦੇ, ਉਹਨਾਂ ਨੂੰ ਕੀ ਕਹੋਗੇ Vision Group ਬਾਰੇ?
ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗਾ ਕਿ ਜੇਕਰ ਤੁਹਾਡੀ ਰਿਫਿਊਜ਼ਲ ਆ ਤਾਂ ਫਿਰ ਤੁਹਾਨੂੰ Vision Group ਤੋਂ ਹੀ ਅਪਲਾਈ ਕਰਨਾ ਚਾਹੀਦਾ। ਮੇਰਾ ਵੀਜ਼ਾ ਵੀ ਚੌਵੀ ਦਿਨ ਦੇ ਅੰਦਰ ਆ ਗਿਆ, ਤੁਹਾਨੂੰ ਵੀ ਇੱਕ ਟਰਾਈ ਜ਼ਰੂਰ ਕਰਨਾ ਚਾਹੀਦਾ।
ਇਹਨਾਂ ਦੇ ਪਾਪਾ ਨਾਲ ਗੱਲ ਕਰ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਤੁਹਾਨੂੰ, ਤੁਹਾਡੇ ਬੱਚੇ ਦਾ ਜਿਹੜਾ ਵੀਜ਼ਾ ਹੈ ਉਹ ਆ ਗਿਆ ਆ, ਕਿੰਨੀ ਕੀ ਖੁਸ਼ੀ ਹੋ ਰਹੀ ਹੈ?
Thank you ਜੀ, ਬਹੁਤ ਖੁਸ਼ੀ ਹੈ ਜੀ।
Vision Group ਬਾਰੇ ਕੀ ਕਹੋਗੇ?
Vision Group ਬਾਰੇ ਤਾਂ ਜੀ ਸਾਨੂੰ ਇੱਕ ਪਰਮਾਤਮਾ ਵੱਲੋਂ ਹੀ ਜਿਵੇਂ ਕਹਿ ਦਈਏ ਵੀ ਇਹੀ ਰੱਬ ਨੇ। ਹਾਂਜੀ, ਸਾਡੀ ਉਮੀਦ ਛੁੱਟ ਚੁੱਕੀ ਸੀਗੀ। ਸਾਡੇ ਬਹਾਦਰ ਸਿੰਘ ਰਿਸ਼ਤੇਦਾਰ ਨੇ ਖੇੜੀ ਤੋਂ, ਉਹ ਲੈ ਕੇ ਆਏ ਨੇ ਸਾਨੂੰ ਇੱਥੇ ਜੀ। ਹਾਂਜੀ
ਮਤਲਬ ਤੁਹਾਡੀ ਟੁੱਟੀ ਹੋਈ ਉਮੀਦ ਨੂੰ Vision Group ਨੇ ਪੂਰਾ ਕਰਤਾ ਤੇ ਤੁਹਾਡੇ ਬੇਟੇ ਦਾ ਵੀਜ਼ਾ ਲਿਆਤਾ।
ਹਾਂਜੀ ਹਾਂਜੀ ਹਾਂਜੀ, ਟੁੱਟੀ ਹੋਈ ਉਮੀਦ ਪੂਰੀ ਕਰ ਰਹੀ ਹੈ ਜੀ ਸਾਡੀ ਇਹਨਾਂ ਨੇ। ਅਸੀਂ ਤਾਂ ਇਹੀ ਕਰਾਂਗੇ ਰਿਕੁਐਸਟ ਵੀ ਤੁਸੀਂ ਜੋ ਵੀ ਆਊਗਾ Vision Group ਕੋਲ ਹੀ ਆਵੇ। ਠੀਕ ਹੈ ਜੀ।
ਜਿਵੇਂ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਟੁੱਟੀ ਹੋਈ ਉਮੀਦ ਨੂੰ Vision Group ਨੇ ਇੱਕ ਵਧੀਆ ਸੁਪਨੇ ਦੇ ਵਿੱਚ ਬਣਾ ਦਿੱਤਾ ਤੇ ਇਹਨਾਂ ਦੇ ਜਿਹੜੇ ਸੁਪਨੇ ਨੇ ਉਡਾਨ ਲਾਈ ਹੈ Vision Group ਨੇ। ਜੇਕਰ ਤੁਹਾਡੀ ਵੀ ਰਿਫਿਊਜ਼ਲ ਹੈ, ਤੁਹਾਡਾ ਵੀ ਗੈਪ ਹੈ, ਇੱਕ ਵਾਰ Vision Group ਆ ਕੇ ਜ਼ਰੂਰ ਵਿਜ਼ਿਟ ਕਰੋ। ਇੱਕ ਵਾਰ ਫੇਰ ਲੈ ਕੇ ਪਹੁੰਚੇ ਹਾਂ ਤੁਹਾਨੂੰ Vision Group. Vision Group ਅੱਜ ਕੱਲ੍ਹ ਬੜਾ ਹੀ ਮਸ਼ਹੂਰ ਹੋ ਚੁੱਕਿਆ ਹੈ ਵੀਜ਼ਾ ਲਵਾਉਣ ਦੇ ਵਿੱਚ ਤੇ ਨੌਜਵਾਨਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ। ਤਾਂ ਇੱਕ ਨੌਜਵਾਨ ਮੌਜੂਦ ਆ ਤੇ ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, ਨਾਮ ਕੀ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਸਿੰਘ ਹੈ ਜੀ, ਪਿੰਡ ਕੁਲੀ ਕਲਾਂ ਤੋਂ ਜੀ।
ਕਿੱਥੋਂ ਆਏ ਹੋ? ਅੱਛਾ, ਤੇ ਸਰ, ਕਿੰਨੇ ਦਿਨਾਂ ਵਿੱਚ ਆਇਆ ਵੀਜ਼ਾ?
ਮੇਰਾ ਵੀਜ਼ਾ ਚੌਵੀ ਡੇਜ਼ ਦੇ ਅੰਦਰ ਆ ਗਿਆ ਜੀ।
ਚੌਵੀ ਡੇਜ਼ ਦੇ ਵਿੱਚ ਵੀਜ਼ਾ ਆ ਗਿਆ। ਇਸ ਤੋਂ ਪਹਿਲਾਂ ਰਿਫਿਊਜ਼ਲ ਗੈਪ ਹੈਗਾ ਤੁਹਾਡਾ ਕੋਈ?
ਹਾਂਜੀ, ਮੇਰੀ ਇੱਕ ਰਿਫਿਊਜ਼ਲ ਹੈ ਅਤੇ ਤਿੰਨ ਸਾਲਾਂ ਦਾ ਗੈਪ।
ਇੱਕ ਰਿਫਿਊਜ਼ਲ ਹੈ ਤੇ ਤਿੰਨ ਸਾਲ ਦਾ ਗੈਪ ਹੈ। ਹੈਗੀ ਸੀ ਉਮੀਦ ਕਿ ਵੀਜ਼ਾ ਆ ਜਾਏਗਾ?
ਉਮੀਦ ਤਾਂ ਸੀਗੀ ਜੀ, ਪਰ ਘੱਟ ਸੀ।
Vision Group ਬਾਰੇ ਕਿਵੇਂ ਪਤਾ ਲੱਗਿਆ?
Vision Group ਬਾਰੇ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਸੁਜੈਸਟ ਕੀਤਾ ਸੀ ਜੀ, ਉਹਨਾਂ ਨੇ ਵੀ ਉਰੋਂ ਹੀ ਅਪਲਾਈ ਕੀਤਾ ਸੀ।
ਜਿਵੇਂ ਤਿੰਨ ਸਾਲ ਦਾ ਗੈਪ ਸੀ, ਪਹਿਲਾਂ ਵੀ ਰਿਫਿਊਜ਼ਲ ਸੀ, ਜੋ Vision Group ਆਏ ਸੀ, ਲੱਗਦਾ ਸੀ ਪਹਿਲੀ ਵਾਰ ਕਿ ਆ ਜਾਏਗਾ ਵੀਜ਼ਾ ਪਹਿਲੀ ਵਾਰ 'ਚ?
ਹਾਂਜੀ ਜੀ, ਉਮੀਦ ਜੀ ਮੈਂ ਦੱਸਿਆ ਹੈਗੀ ਤਾਂ ਸੀਗੀ ਜੀ।
ਸਟਾਫ ਬਾਰੇ ਕੀ ਕਹੋਗੇ Vision Group?
ਸਟਾਫ ਬਹੁਤ ਜੀ ਫਰੈਂਡਲੀ ਆ ਅਤੇ ਜਦੋਂ ਬਹੁਤ ਵਧੀਆ ਗਾਈਡ ਕੀਤਾ ਜਦੋਂ ਅਸੀਂ ਪਹਿਲੀ ਵਾਰ ਆਏ ਸੀਗੇ ਸਾਨੂੰ। Thank you ਜੀ ਆਲ Vision Group ਦਾ।
Vision Group ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ? ਹੁਣ ਤੁਹਾਡਾ ਤਾਂ ਵੀਜ਼ਾ ਆ ਗਿਆ ਹੈ, ਹੋਰ ਵੀ ਵੀਜ਼ੇ ਲਵਾਉਣੇ ਹੁੰਦੇ, ਉਹਨਾਂ ਨੂੰ ਕੀ ਕਹੋਗੇ Vision Group ਬਾਰੇ?
ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗਾ ਕਿ ਜੇਕਰ ਤੁਹਾਡੀ ਰਿਫਿਊਜ਼ਲ ਆ ਤਾਂ ਫਿਰ ਤੁਹਾਨੂੰ Vision Group ਤੋਂ ਹੀ ਅਪਲਾਈ ਕਰਨਾ ਚਾਹੀਦਾ। ਮੇਰਾ ਵੀਜ਼ਾ ਵੀ ਚੌਵੀ ਦਿਨ ਦੇ ਅੰਦਰ ਆ ਗਿਆ, ਤੁਹਾਨੂੰ ਵੀ ਇੱਕ ਟਰਾਈ ਜ਼ਰੂਰ ਕਰਨਾ ਚਾਹੀਦਾ।
ਇਹਨਾਂ ਦੇ ਪਾਪਾ ਨਾਲ ਗੱਲ ਕਰ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਤੁਹਾਨੂੰ, ਤੁਹਾਡੇ ਬੱਚੇ ਦਾ ਜਿਹੜਾ ਵੀਜ਼ਾ ਹੈ ਉਹ ਆ ਗਿਆ ਆ, ਕਿੰਨੀ ਕੀ ਖੁਸ਼ੀ ਹੋ ਰਹੀ ਹੈ?
Thank you ਜੀ, ਬਹੁਤ ਖੁਸ਼ੀ ਹੈ ਜੀ।
Vision Group ਬਾਰੇ ਕੀ ਕਹੋਗੇ?
Vision Group ਬਾਰੇ ਤਾਂ ਜੀ ਸਾਨੂੰ ਇੱਕ ਪਰਮਾਤਮਾ ਵੱਲੋਂ ਹੀ ਜਿਵੇਂ ਕਹਿ ਦਈਏ ਵੀ ਇਹੀ ਰੱਬ ਨੇ। ਹਾਂਜੀ, ਸਾਡੀ ਉਮੀਦ ਸੁੱਟ ਚੁੱਕੀ ਸੀਗੀ। ਸਾਡੇ ਬਹਾਦਰ ਸਿੰਘ ਰਿਸ਼ਤੇਦਾਰ ਨੇ ਖੇੜੀ ਤੋਂ, ਉਹ ਲੈ ਕੇ ਆਏ ਨੇ ਸਾਨੂੰ ਇੱਥੇ ਜੀ। ਹਾਂਜੀ
ਮਤਲਬ ਤੁਹਾਡੀ ਟੁੱਟੀ ਹੋਈ ਉਮੀਦ ਨੂੰ Vision Group ਨੇ ਪੂਰਾ ਕਰਤਾ ਤੇ ਤੁਹਾਡੇ ਬੇਟੇ ਦਾ ਵੀਜ਼ਾ ਲਿਆਤਾ।
ਹਾਂਜੀ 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 ਹਾਂਜੀ, ਟੁੱਟੀ ਹੋਈ ਉਮੀਦ ਪੂਰੀ ਕਰ ਰਹੀ ਹੈ ਜੀ ਸਾਡੀ ਇਹਨਾਂ ਨੇ। ਅਸੀਂ ਤਾਂ ਇਹੀ ਕਰਾਂਗੇ ਰਿਕੁਐਸਟ ਵੀ ਤੁਸੀਂ ਜੋ ਵੀ ਆਊਗਾ Vision Group ਕੋਲ ਹੀ ਆਵੇ। ਠੀਕ ਹੈ ਜੀ।
ਜਿਵੇਂ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਟੁੱਟੀ ਹੋਈ ਉਮੀਦ ਨੂੰ Vision Group ਨੇ ਇੱਕ ਵਧੀਆ ਸੁਪਨੇ ਦੇ ਵਿੱਚ ਬਣਾ ਦਿੱਤਾ ਤੇ ਇਹਨਾਂ ਦੇ ਜਿਹੜੇ ਸੁਪਨੇ ਨੇ ਉਹ ਉਡਾਨ ਲਾਈ ਹੈ Vision Group ਨੇ। ਜੇਕਰ ਤੁਹਾਡੀ ਵੀ ਰਿਫਿਊਜ਼ਲ ਹੈ, ਤੁਹਾਡਾ ਵੀ ਗੈਪ ਹੈ, ਇੱਕ ਵਾਰ Vision Group ਆ ਕੇ ਜ਼ਰੂਰ ਵਿਜ਼ਿਟ ਕਰੋ।